ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ 96ਵਾਂ ਦਿਨ ਤੇ ਅੱਜ ਅਸੀਂ ਲਾਵਾਂਗੇ ਮਿਹਨਤ ਜਿੰਨੀ ਕੁ ਸਾਡੇ ਕੋਲ ਲੱਗੂਗੀ, ਕਿਉਂਕਿ ਗਰਾਊਂਡ ਗਿੱਲੀ ਹੋ ਚੁੱਕੀ ਆ। ਤੇ ਅੱਜ ਦੇਖਦੇ ਆਂ ਵਾਲੀਬਾਲ ਕੋਰਟ 'ਚ ਹੀ ਲਾਈ ਜਾਊਗੀ ਮਿਹਨਤ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂ ਅੱਗੇ ਵਲੌਗ 'ਚ ਮਿਹਨਤ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਡੰਡਾਂ ਵਾਲਾ ਹੋ ਗਿਆ ਸੈੱਟ ਸ਼ੁਰੂ ਤੇ ਮੁੰਡੇ ਲੱਗੇ ਹੋਏ ਆ। ਬੋਲੇ, ਕੀ ਹੋਇਆ ਵਾ? ਚੱਲ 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 ਚੱਲ, ਚਲੋ ਚਲੋ ਚਲੋ, ਖਿੱਚ ਦੋ ਕੰਮ ਨੂੰ। ਦੁਨੀਆ ਦੀਵਾਨੀ ਆ ਤੁਹਾਡੀ ਗੱਭਰੂਓ, ਆਉਣ ਵਾਲੇ ਸਮਿਆਂ 'ਚ ਕਰ ਦੇਣੀ ਤੁਸੀਂ ਦੀਵਾਨੀ। ਹੈਂ?
ਬਠਿੰਡੇ ਵਾਲਾ ਬੁਗਲਾ ਵੀ ਆਇਆ ਪਿਆ ਉੱਥੇ।
ਸਾਰੇ ਉੱਥੇ 40 ਸਾਲਾਂ ਵਾਲਾ ਮੈਚ ਵੀ ਹੋਇਆ ਬਾਅਦ 'ਚ। 40 ਸਾਲਾਂ ਵਾਲਾ ਕਿੰਨੇ, 50 ਸਾਲਾਂ ਵਾਲਾ। ਚਲੋ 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 ਜੀ, ਆ ਵੀ ਮਿਹਨਤ ਲਾਉਣ ਆਏ ਅੱਜ। ਚਲੋ ਚਲੋ ਚਲੋ, ਬਹੋ ਨਾ, ਬਹੋ ਨਾ ਅੱਜ, ਖਿੱਚ ਕੇ ਰੱਖੋ ਕੰਮ, ਖਿੱਚ ਕੇ। ਪੌੜੀਆਂ ਵੀ ਲਵਾਉਣੀਆਂ ਅੱਜ ਤੁਹਾਨੂੰ ਹਜੇ। ਚਲੋ ਚਲੋ, ਚੱਲ ਚੱਲ, ਵੈਰੀ ਗੁੱਡ, ਵੈਰੀ ਗੁੱਡ। ਤੂਤਾ ਜੀ ਖੜ ਗਏ ਆ, ਕੀ ਹੋਇਆ ਤੂਤਾ ਜੀ, ਥੱਕ ਗਏ ਆ? ਥੱਕ ਗਏ ਆ, ਥੱਕ ਗਏ ਆ ਤੂਤਾ ਜੀ। ਲਓ ਜੀ, ਖਿੱਚ ਕੇ ਲਾਓ, ਖਿੱਚ ਕੇ। ਗਜਨੀ, ਤੂੰ ਖੜ ਗਿਆ, ਕੀ ਗੱਲ ਆ, ਬਾਹਾਂ ਘੁਮਾਉਣ ਲੱਗ ਪਿਆ? ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਅੱਜ ਗਰਾਊਂਡ ਹੋ ਗਈ, ਮੀਂਹ ਕੱਲ੍ਹ ਪੈ ਗਿਆ ਕਾਫੀ ਤੇ ਸ਼ਰਾਟਾ ਜਿਹਾ ਵਾਹਵਾ ਆਇਆ। ਤੇ ਬਾਕੀ ਕੱਲ੍ਹ ਮਨਰੇਗਾ ਵਾਲੇ ਲੱਗੇ ਸੀਗੇ, ਉਹਨਾਂ ਨੇ ਆਪਣੀਆਂ ਬੇਰੀਆਂ ਬੂਰੀਆਂ ਜਿੰਨੇ ਦਰਖਤ ਐਕਸਟਰਾ ਸੀਗੇ ਵਾਧੂ ਕਟਿੰਗ ਕਰਤੇ ਆ। ਤੇ ਸਫਾਈ ਯਾਨੀ ਕਿ ਉਹਨਾਂ ਨੇ ਸਾਈਡਾਂ ਸੂਡਾਂ ਤੋਂ ਕਰਤੀ ਆ ਜਿੰਨੀ ਕੁ ਉਹਨਾਂ ਦੇ ਵੱਸ ਦੀ ਸੀਗੀ। ਬਾਕੀ ਘਾਹ ਵੱਡਾ ਸੀ, ਉਹ ਹੋਈ ਨਹੀਂ। ਤੇ ਮੀਂਹ ਫੇਰ ਪੈ ਗਿਆ ਤੇ ਮੀਂਹ ਦਾ ਕਰਕੇ ਅੱਜ ਫੇਰ ਗਰਾਊਂਡ ਗਿੱਲੀ ਆ। ਤੇ ਬੱਚਿਆਂ ਨੂੰ ਅੱਜ ਇੱਧਰ ਮਿਹਨਤ ਲਵਾਈ ਜਾ ਰਹੀ ਆ। ਸਹੀ ਆ ਜੀ, ਡੰਡ ਲਾ ਰਹੇ ਬੱਚੇ ਛਪਾਟੇ। ਲਓ ਜੀ, ਹੁਣ ਇਹਨਾਂ ਦਾ ਬੈਠਕਾਂ ਵਾਲਾ ਕਹਿੰਦੇ ਆ ਕਰਤਾ ਸੈੱਟ ਸ਼ੁਰੂ। ਗਿਣਨੀਆਂ ਵਾ ਇਦਾਂ ਕਹੀ ਜਾਵੇ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਚਾਰ ਸੈੱਟ ਲੱਗਣੇ ਆ। ਗਲਤ ਕਿਹੜਾ ਮਾਰਦਾ ਤੁਹਾਡੇ ਬੈਠਕ? ਪੂਰੀ ਬੈਠਕ ਮਾਰਨੀ ਆ। ਚੱਲ ਜੋਤਿਆ, ਕੀ ਹੋਇਆ ਪੁੱਤ? ਆਓ ਵੀ ਬਿੱਲਿਆ, ਉਹ ਕਹਿੰਦੇ ਤੂੰ ਵੀ ਲਾ ਜਾ ਕੇ। ਉਹ ਵੇਖ ਲੈ, ਕਹਿੰਦੇ ਬਿੱਲੇ ਨੂੰ ਧਮਕੀ ਆ ਗਈ ਏਸੀ ਵੱਲੋਂ, ਕਹਿੰਦਾ ਪੈਪਾਂ ਠੰਡੀਆਂ ਲਾ ਦੂੰ ਨਹੀਂ ਤਾਂ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਹਜੇ ਚਾਰ ਸੈੱਟ ਲੱਗਣੇ ਆ। ਕੋਚ ਸਾਹਿਬ ਨੇ ਵੇਖਣਾ ਵਾ ਤੁਹਾਨੂੰ ਵੀਡੀਓ 'ਚ ਕੀਤਾ ਕੀ ਆ। ਸਹੀ ਆ, ਭਾਜੀ ਕਹਿੰਦਾ ਮਿਹਨਤ ਲਵਾ ਦੀ ਇਹਨਾਂ ਨੂੰ। ਉਹ ਵੇਖ ਲੈ, ਹੁਣ 25 ਤੇ ਫੇਰ ਗਿਆ ਈ ਉਹ। ਹੁਣ 25 ਵੀ ਨਹੀਂ ਲੱਗਦੀਆਂ ਬੁਗਲੇ ਕੋਲ, ਵੇਖ।
40 ਹੋ ਗਿਆ ਵਾ।
40 ਕੋਈ ਨਾ, ਹਜੇ ਤਿੰਨ ਸੈੱਟ ਹੋਰ ਪਏ ਆ, ਤੈਨੂੰ ਦੱਸਦਾ, ਰੁਕ ਜਾ। ਚੱਲ ਚਲੋ ਚਲੋ ਚਲੋ, 50 ਕਿਹਦੀਆਂ ਹੋ ਗਈਆਂ? ਚੱਲ ਚੱਲ ਚੱਲ, ਜਿਹਦੀਆਂ ਹੋ ਗਈਆਂ ਪਿੱਛੇ ਹੋਈ ਜਾਓ 50।
گوری، کی ہویا وا؟ چلو، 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 شاباش۔ Very good, very good, very good. شاباش، شاباش، شاباش۔ لوا ایہناں نوں، لوا۔ آ 3 سیکنڈ ہوئے ہجے۔ چل، چل، کوئی نا، سائیڈ تے ہو جا، سائیڈ تے ہو جا، آ جا۔ 3 سیکنڈ ہو گئے آ، 3 سیکنڈ۔ 9، 10 ہو گئے آ۔ 11، 12، 13، 14۔ چلو، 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 کی گل اج؟ 15، 20 ہو گئے، 20 ہو گئے۔ چل، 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 گجنی کی ہویا؟ چلو، چلو، چلو۔ شاباش سکھویر، شاباش، شاباش۔ آہ وی بندے لاؤن ای ڈئے آ۔ تہانوں کی ہویا اوئے؟ کی بھائی، بھائی کی؟ چل، چل، چلو، چلو، چلو۔ چل، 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 چل بگلے، چل، چل، چل۔ شاباش، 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 شاباش۔ ایہہ چار سیٹ لگنے۔ چل، چلو۔ ہو جاؤ ریڈی، شاباش، شاباش۔ ویری گڈ، ویری گڈ، شاباش، شاباش۔ شاباش، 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 شاباش۔ شاباش بگلے، شاباش، شاباش، شاباش۔ 13 ہو گئے آ، 14، 15، 16۔ اوہ کی ہویا تینوں، کی ہویا بگلے؟ نیت نال نہیں محنت لاؤندے گے۔ چلو، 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 شاباش۔ چل، چل، چل۔ چلو، 30 ہو گئے۔ چلو، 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 شاباش، شاباش، لاؤ، لاؤ، گوری کی کردے آ؟ شاباش، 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 شاباش۔ اوہ توں اگے کی کردا گجنی؟ آ وے سکھویر لاؤندا سیٹ۔ اوہ تسیں ڈھلے آ، تہاڈے وجنی آ ہن۔ شاباش، شاباش، 13 ਹੋ ਗਏ ਸਕਿੰਟ۔ 14، 15۔ اوہ ویکھ لا سکھویر ول ویکھ لا۔ چل، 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 شاباش سکھویر، شاباش، شاباش۔ جوتے کی گل آ جوتے؟ چل۔ چلو، چل، چل، چل۔ اوہ وے۔ چل، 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 چل۔ میں دیکھدا ہن کیہڑا صحیح لاؤندا، کیہڑا نہیں۔ چلو، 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 شاباش، شاباش، شاباش۔ چل، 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 چل۔ وچ نہ وجو، وچ نہ وجو۔ چلو، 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 چلو۔ 18 ਸਕਿੰਟ ਹੋਏ ਆ، ਅਜੇ 20 ਹੋ ਗਏ, 21, 21 ਵਾਲੀ ਲਾਈਨ ਚੱਲ ਪਈ ਆ। ਚਲੋ, ਚਲੋ, ਚਲੋ। ਸ਼ਾਬਾਸ਼, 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 ਸ਼ਾਬਾਸ਼। Very good, very good. 5 second ਰਹਿ ਗਏ, 5 ਸਕਿੰਟ। 5 ਸਕਿੰਟ ਰਹਿ ਗਏ, 5। ਚਲੋ, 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 ਚਲੋ। ਇਹ ਚੱਲ। ਚਲੋ। ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। 5-6 ਸਕਿੰਟ ਹੋਏ ਹਜੇ ਤਾਂ, ਹਜੇ ਤਾਂ ਹੋਰ ਲਾਉਣੇ ਆ। ਸ਼ਾਬਾਸ਼, ਸ਼ਾਬਾਸ਼, ਬੁਗਲਾ ਛਾ ਗਿਆ ਐਤਕੀਂ ਆਹ ਸੈੱਟ 'ਚ। ਸ਼ਾਬਾਸ਼। ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼।
ਓਧਰ ਗੋਰੀ ਹੋਣੀ ਵੇਖ ਲਓ।
ਗੋਰੀ ਬਹੁਤ ਵੇ। ਆਹ ਭੰਗੜੇ ਵਾਲਾ ਸੈੱਟ ਈ ਆ। ਚਲੋ, ਚਲੋ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼। ਚੱਲ, ਚੱਲ, ਚੱਲ। ਇਹ ਓ ਵੇ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼।
ਹਜੇ ਨਹੀਂ ਹੋਏ, 10 ਸਕਿੰਟ ਰਹਿ ਗਏ ਹਜੇ। ਚਲੋ, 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 ਖੜ ਕਾਹਤੋਂ ਗਏ ਆ? ਲੈ ਵੀ ਮਿੱਤਰੋ, ਮਿਹਨਤ ਹੋ ਗਈ ਸਮਾਪਤ ਤੇ ਹੁਣ ਬਰਮੀਆਂ ਚੱਲ ਰਹੀਆਂ। ਠੀਕ ਆ ਜੀ, ਬਰਮੀਆਂ ਹੋ ਗਈਆਂ ਸਮਾਪਤ ਤੇ ਮਿਹਨਤ ਵੀ ਹੋ ਗਈ ਨਾਲ ਸਮਾਪਤ। ਆ ਭਾਜੀ ਨੇ ਬਹੁਤ ਮਿਹਨਤ ਲਾਈ ਅੱਜ, ਹਿੰਦੇ ਭਾਜੀ ਨੇ ਮਿਹਨਤ ਲਾਈ ਇਹਨੇ ਗੱਲਾਂ ਵਾਲੀ। ਸਹੀ ਆ ਜੀ। ਤਾਂ ਬਾਕੀ ਮੁੰਡੇ ਲਾ ਕੇ ਮਿਹਨਤ ਬਹਿ ਗਏ ਆ ਤੇ ਬਾਏ ਬਾਏ ਕਰਨ ਦੇ ਹੁਣ, ਇਹਨਾਂ ਦੇ ਜਾਣ ਦਾ ਹੋ ਗਿਆ ਸਕੂਲ ਦਾ ਟਾਈਮ। ਪੜ੍ਹਨਗੇ ਮੁੰਡੇ। ਏਸੀ ਬਹੁਤ ਹੁਸ਼ਿਆਰ ਆ, ਏਸੀ ਫਸਟ ਆਇਆ ਐਤਕੀ ਪਿੱਛਿਓਂ। ਸਹੀ ਹੈ ਏਸੀ। ਏਸੀ ਕਹਿੰਦਾ ਮੈਂ ਨਾ ਅੰਡੇ ਖਾਨਾ, ਕਹਿੰਦਾ ਕਿੰਨੇ? ਕਹਿੰਦਾ ਇੱਕ। ਕਹਿੰਦਾ ਉਹ ਵੀ ਕੋਈ ਆ ਜਾਂਦਾ ਵਾ ਕੱਲੇ ਕੱਲੇ ਈ। ਇੱਕ ਆਂਡੇ ਨੂੰ ਕਹਿੰਦੇ ਕੱਲੇ ਕੱਲੇ। ਕਿਉਂ ਏਸੀ? ਮਾੜੀ ਗੱਲ ਆ ਨਾ। ਚੱਲ ਕੋਈ ਨਾ, ਆਪਾਂ ਹੁਣ ਤੁਹਾਨੂੰ ਆਂਡਿਆਂ ਵਾਲਾ ਜੁਗਾੜ ਕਰ ਦੇਣਾ, ਸਿਆਲ ਆ ਗਏ ਆ, ਤੁਹਾਨੂੰ ਆਂਡੇ ਖਵਾਇਆ ਕਰਾਂਗੇ ਆਪਾਂ। ਠੀਕ ਆ, ਓਕੇ। ਅੱਜ ਉੱਤੇ
ਇੱਕ ਇੱਕ ਪਲੇਅਰ ਨੂੰ, ਇੱਕ ਇੱਕ ਪਲੇਅਰ ਨੂੰ ਇੱਕ ਇੱਕ ਮੁਰਗੀ ਲੈ ਦੇਣੀ ਆ।
ਸਹੀ ਗੱਲ ਆ। ਆ ਵੀ ਇੱਥੇ ਕਿੰਨਾ ਥਾਂ ਵਾ, ਇੱਥੇ ਨਾਲੇ ਘੁਮਾਉਣ ਲੈ ਆਂਦੇ ਨਾਲੇ, ਸਹੀ ਆ, ਨਾਲੇ ਚੋਗਾ ਪਾਇਆ। ਹੈਗੀ ਆ ਜੀ। ਚਲੋ ਜੀ, ਜਿੰਨੀ ਕੁ ਲੱਗੀ ਮਿਹਨਤ ਸੀ, ਓਨਾ ਕੁ ਅੱਜ ਕਰ ਲਿਆ ਜੀ। ਗਰਾਊਂਡ ਗਿੱਲੀ ਹੋਣ ਦਾ ਕਰਕੇ ਅੱਜ ਮਿਹਨਤ ਘੱਟ ਲੱਗੀ, ਗਾਰਾ ਹੋ ਗਿਆ ਗਰਾਊਂਡ 'ਚ। ਤੇ ਚਲੋ ਠੀਕ ਆ ਜੀ, ਮਿਲਦੇ ਕੱਲ੍ਹ ਨੂੰ ਅਗਲੇ ਵਲੌਗ 'ਚ ਜੀ। ਧੰਨਵਾਦ ਜੀ।